ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ।
ਜੈਕਾਰਾ, ਜੈਕਾਰਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਫਿਰ।
ਲਾਸਾਨੀ ਸ਼ਹਾਦਤ ਤਾਂ ਹੈ ਕਿ ਦੇਖੋ ਜੀ ਕਿ ਧਰਮ ਦੀ ਰੱਖਿਆ ਵਾਸਤੇ ਗੁਰੂ ਸਾਹਿਬ ਨੇ ਆਪਣਾ ਪੂਰਾ ਸਰਬੰਸ ਵਾਰਤਾ ਹੈ।
ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ।
ਚਲੋ। ਮਿਹਰਾਂ ਭਰਿਆ ਹੱਥ ਸਿਰ ਤੇ ਰੱਖੇ ਬੱਚਿਆਂ ਦੇ, ਗੁਰੂ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹੀਦੀ ਨੂੰ ਸਮਰਪਿਤ ਸ੍ਰੀ ਗੁਰੂ ਅੰਗਦ ਦੇਵ ਜੀ ਨਿਵਾਸ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮੈਨੇਜਰ ਸ੍ਰੀ ਦਰਬਾਰ ਸਾਹਿਬ ਜੀ ਦੇ ਨਿੱਘੇ ਸਹਿਯੋਗ ਦੇ ਨਾਲ ਇੱਕ ਲਾਸਾਨੀ ਸ਼ਹੀਦੀ ਮਾਰਚ ਕੱਢਿਆ ਜਾਂਦਾ ਹੈ। ਹੁਣ
ਅੱਜ ਜਿਹੜਾ ਕੱਢਿਆ ਜਾ ਰਿਹਾ, ਕੀ ਕਹਿਣਾ?
ਜੀ, ਉਹ ਸਮੂਹ ਸਕੂਲਾਂ ਦੇ ਬੱਚੇ ਜਿਹੜੇ ਆ, ਉਹ ਇਹ ਸ਼ਹੀਦੀ ਮਾਰਚ ਦੇ ਵਿੱਚ ਸ਼ਾਮਲ ਹੋਏ ਨੇ ਔਰ ਸਾਰੇ ਕਾਰਜ ਬੱਚਿਆਂ ਵੱਲੋਂ ਕੀਤੇ ਜਾ ਰਹੇ ਨੇ, ਜਿਵੇਂ ਕਿ ਪੰਜ ਪਿਆਰੇ, ਸ਼ਬਦੀ ਜਥੇ ਔਰ ਸਕੂਲ ਬੈਂਡ, ਸਾਰੇ ਬੱਚਿਆਂ ਵੱਲੋਂ ਹੀ ਇਹ ਕਾਰਜ ਕੀਤੇ ਜਾ ਰਹੇ ਨੇ। ਤੇ ਇੱਕ ਛੋਟਾ ਜਿਹਾ ਉਪਰਾਲਾ ਹੈ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਅਹਿਸਾਸ ਕਰਾ ਸਕੀਏ ਸਾਹਿਬਜ਼ਾਦੇ ਦੀ ਕੁਰਬਾਨੀ ਬਾਰੇ ਤੇ ਉਹਨਾਂ ਦੇ ਵਾਰਿਸ ਹੋਣ ਦਾ ਅਹਿਸਾਸ ਕਰਾ ਸਕੀਏ।
ਕਿੰਨਾ ਕੁ ਜਿਹੜਾ ਹੈਗਾ ਇਹਦਾ ਫਾਇਦਾ ਮਿਲਦਾ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਫਾਇਦਾ ਮਿਲਦਾ ਹੈ। ਦੇਖੋ ਜੀ, ਪ੍ਰਚਾਰ ਜਿੰਨਾ ਵੱਧ ਤੋਂ ਵੱਧ ਕਰੀਏ, ਓਨਾ ਥੋੜ੍ਹਾ ਜੀ। ਅੱਜ ਦੀ ਡੇਟ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਸਰਬੰਸ ਦੇਸ਼ ਕੌਮ ਦੀ ਧਰਮ ਦੀ ਰੱਖਿਆ ਵਾਸਤੇ ਵਾਰ ਦਿੱਤਾ ਹੈ ਔਰ ਅੱਜ ਸਾਡੇ ਨੌਜਵਾਨ ਬੱਚੇ ਜਿਹੜੇ ਉਹ ਬੜੀ ਆਸਾਨੀ ਨਾਲ ਪਤਿਤ ਹੋਈ ਜਾ ਰਹੇ ਨੇ। ਉਹ ਜਿਹੜੇ ਰੋਮਾਂ ਕਰਕੇ, ਜਿਹੜੀਆਂ ਅਸੀਂ ਬੇਸਿਕ ਕਦਰਾਂ ਕਰਕੇ ਆਪਣਾ ਸਰਬੰਸ ਗੁਰੂ ਸਾਹਿਬ ਨੇ ਵਾਰਤਾ, ਉਹ ਅਸੀਂ ਅੱਜ ਮਤਲਬ ਮਿੱਟੀ ਦੇ ਭਾਅ ਰੋਲ ਰਹੇ ਹਾਂ। ਇਸ ਲਈ ਸਾਡਾ ਉਪਰਾਲਾ ਹੈ ਕਿ ਵੱਧ ਤੋਂ ਵੱਧ ਪ੍ਰਚਾਰ ਕਰੀਏ ਤਾਂ ਜੋ ਬੱਚੇ ਗੁਰਸਿੱਖੀ ਨਾਲ ਜੁੜੇ ਰਹਿਣ।
ਦੇਖ ਰਹੇ ਛੋਟੇ ਛੋਟੇ ਬੱਚੇ ਜਿਹੜੇ ਨੇ ਸਿੱਖੀ ਨਾਲ ਜੁੜਨ ਦੀ ਇੱਥੇ ਗੱਲ ਕਰ ਰਹੇ, ਉਹਦੇ ਬਾਰੇ ਕੀ ਕਹੋਗੇ?
ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖੀ ਨਾਲ ਜੁੜਨਾ ਚਾਹੀਦਾ ਜੀ, ਕਿਉਂਕਿ ਸਿੱਖ ਬਹੁਤ ਇੱਕ ਵਿਲੱਖਣ ਕੌਮ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ੀ ਹੈ ਜੀ ਸਾਨੂੰ। ਤੇ ਆਪ ਜੀ ਸਾਰਿਆਂ ਨੂੰ ਪਤਾ ਇਤਿਹਾਸ, ਸਿੱਖ ਕੌਮ ਦੇ ਇਤਿਹਾਸ ਤੋਂ ਕੌਣ ਜਾਣੂ ਨਹੀਂ ਹੈ? ਇੰਨਾ ਵੱਡਾ ਬਲੀਦਾਨ ਕਿਸੇ ਦਾ ਨਹੀਂ ਹੈ।
ਇਹ ਸ਼ਹਾਦਤ ਕੀ ਕੀ ਹਿੱਸਾ ਬਣ ਰਿਹਾ ਹੈ ਇਹਦੇ ਲਾਸਾਨੀ?
ਇਹ ਮਾਰਚ ਦੇ ਵਿੱਚ ਦੇਖੋ ਜੀ, ਸਭ ਤੋਂ ਅੱਗੇ ਰਥ ਹੈ, ਸਭ ਤੋਂ ਉੱਪਰ ਨਗਾਰਾ ਹੈ, ਜੋ ਗੁਰੂ ਸਾਹਿਬ ਦਾ ਨਗਾਰਾ ਸੀ, ਜਿਹੜੇ ਨਗਾਰੇ ਦੀ ਅਗਵਾਈ ਦੇ ਵਿੱਚ ਗੁਰੂ ਸਾਹਿਬ ਨੇ ਕਿੰਨੀਆਂ ਜੰਗਾਂ ਵੀ ਜਿੱਤੀਆਂ। ਉਹ ਨਗਾਰੇ ਦੇ ਪਿੱਛੇ ਫਿਰ ਨਿਸ਼ਾਨਚੀ ਸਿੰਘ ਨੇ, ਫਿਰ ਪੰਜ ਪਿਆਰੇ ਦੀ ਅਗਵਾਈ ਦੇ ਵਿੱਚ ਜਿਹੜੇ ਸਕੂਲ ਬੈਂਡ ਨੇ, ਔਰ ਪੰਜ ਪਿਆਰੇ ਜਿਹੜੇ ਨੇ ਉਹ ਘੋੜਿਆਂ ਤੇ ਸੁਸ਼ੋਭਿਤ ਨੇ, ਤੇ ਸਕੂਲ ਬੈਂਡ, ਗੱਤਕਾ ਪਾਰਟੀਆਂ ਨੇ, ਸ਼ਬਦੀ ਜਥੇ ਨੇ, ਉਹ ਸਾਰੇ ਬੱਚਿਆਂ ਦੇ ਰੂਪ ਵਿੱਚ ਸ਼ਿਰਕਤ ਕਰ ਰਹੇ ਨੇ।
ਕਾਫੀ ਸ਼ਰਧਾ ਭਾਵਨਾ ਦੇਖਣ ਨੂੰ ਮਿਲ ਰਹੀ ਹੈ।
ਜੀ, ਬਹੁਤ ਸ਼ਰਧਾ ਭਾਵਨਾ ਦੇਖਣ ਨੂੰ ਮਿਲ ਰਹੀ ਹੈ ਜੀ। ਇਹ ਜੋ ਹਫਤਾ ਸਾਡੀ ਕੌਮ 'ਚ ਮੰਨਿਆ ਜਾਂਦਾ ਹੈ, ਇਹ ਕਹਿਰ ਦਾ ਹਫਤਾ ਹੈ ਜੀ। ਇਹ ਇੱਕ ਹਫਤੇ ਦੇ ਵਿੱਚ ਗੁਰੂ ਸਾਹਿਬ ਨੇ ਆਪਣਾ ਪੂਰਾ ਸਰਬੰਸ ਜਿਹੜਾ ਹੈ, ਉਹ ਦੇਸ਼ ਕੌਮ ਵਾਸਤੇ ਵਾਰਤਾ ਸੀ। ਤੇ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਉਸ ਲਾਸਾਨੀ ਸ਼ਹਾਦਤ ਨੂੰ ਇਹ ਬੱਚਿਆਂ ਦਾ ਇੱਕ ਇਕੱਠ ਕਰਕੇ ਇੱਕ ਸ਼ਰਧਾਂਜਲੀ ਦੇ ਸਕੀਏ।
ਕਿਵੇਂ ਮਨ ਚ ਆਇਆ ਕਿ ਕਰਨਾ ਚਾਹੀਦਾ?
ਇਹ ਜੀ ਪਿਛਲੇ ਲਗਾਤਾਰ 8 ਸਾਲ ਤੋਂ ਗੁਰੂ ਸਾਹਿਬ ਸੇਵਾ ਲੈ ਰਹੇ ਨੇ ਜੀ ਇਹ।
ਤੇ ਮਨ 'ਚ ਫੁਰਨਾ ਆਉਂਦਾ ਕਿ ਇੰਨੀ ਵੱਡੀ ਗੁਰੂ ਸਾਹਿਬ ਨੇ ਕੁਰਬਾਨੀ ਕੀਤੀ ਹੈ ਤੇ ਉਹਦਾ ਪ੍ਰਚਾਰ ਜਿੰਨਾ ਵੱਧ ਤੋਂ ਵੱਧ ਹੋ ਸਕੇ ਕਰਨਾ ਚਾਹੀਦਾ ਜੀ।
ਅੱਜ ਦੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਇਸ ਪੂਰੇ ਦਾ?
ਬਿਲਕੁਲ ਪਤਾ ਹੋਣਾ ਚਾਹੀਦਾ ਜੀ, ਬਿਲਕੁਲ ਪਤਾ ਹੋਣਾ ਚਾਹੀਦਾ। ਬਹੁਤ ਜ਼ਰੂਰੀ ਹੈ ਬੱਚਿਆਂ ਨੂੰ ਪਤਾ ਹੋਣਾ ਤਾਂ ਜੋ ਆਪਣੇ ਵਿਰਸੇ ਨਾਲ ਜੁੜੇ ਰਹਿਣ।
ਠੀਕ ਹੈ।
ਲਾਸਾਨੀ ਸ਼ਹਾਦਤ ਤਾਂ ਹੈ ਕਿ ਦੇਖੋ ਜੀ ਕਿ ਧਰਮ ਦੀ ਰੱਖਿਆ ਵਾਸਤੇ ਗੁਰੂ ਸਾਹਿਬ ਨੇ ਆਪਣਾ ਪੂਰਾ ਸਰਬੰਸ ਵਾਰਤਾ ਹੈ।
ਅਸੀਂ ਛੋਟੇ ਬੱਚੇ ਆਏ ਨੇ ਦਸਤਾਰਾਂ ਸਜਾ ਕੇ, ਕਿੰਨਾ ਖੂਬਸੂਰਤ ਲੱਗਦਾ ਜੀ।
ਵੱਡੇ ਸਾਹਿਬਜ਼ਾਦੇ। ਜੀ। ਜੀ ਬਿਲਕੁਲ ਜੀ, ਇਹ ਖਾਲਸਾਈ ਪਹਿਰਾਵੇ ਦੇ ਵਿੱਚ ਬੱਚੇ ਤਾਂ ਹੀ ਆਉਂਦੇ ਨੇ ਕਿ ਇਹਨਾਂ ਨੂੰ ਦੇਖੋ, ਇੱਥੇ ਗਿਣਤੀ ਹੋਏਗੀ 1000 1500 ਬੱਚੇ ਦੀ, ਸੋ that ਲੱਖਾਂ ਕਰੋੜਾਂ ਦੁਨੀਆ 'ਚ ਬੈਠੇ ਬੱਚੇ ਇਹਨਾਂ ਨੂੰ ਇਹ ਸਰੂਪ ਦੇਖਣ ਤੇ ਇਹਨਾਂ ਦੇ ਵਿੱਚ ਸਾਹਿਬਜ਼ਾਦੇ ਦੀ ਝਲਕ ਨੂੰ ਦੇਖਣ ਤੇ ਮਾਣ ਮਹਿਸੂਸ ਕਰਨ ਕਿ ਅਸੀਂ ਕਿੰਨੇ ਰਿਚ ਕਲਚਰ ਦਾ ਅਸੀਂ ਹਿੱਸਾ ਵਾਂ ਔਰ ਸਾਡੀ ਵਿਰਾਸਤ ਕੀ ਹੈ।
ਆਉਣ ਵਾਲੇ ਸਮੇਂ 'ਚ ਹੋਰ ਇੱਦਾਂ ਦੇ ਮਾਰਚ ਜਾਂ ਕਿਤੇ ਕੱਢੇ ਜਾਣਗੇ?
ਬਿਲਕੁਲ ਕੱਢੇ ਜਾਣਗੇ ਜੀ, ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਸ ਤਰ੍ਹਾਂ ਦੇ ਉਪਰਾਲੇ ਲਗਾਤਾਰ ਜਾਰੀ ਰਹਿਣਗੇ ਜੀ।
ਠੀਕ ਹੈ ਜੀ। ਮਾਰਚ ਕੱਢ ਰਹੇ ਹੋ, ਕੀ ਕਹਿਣਾ?
ਅੱਜ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਮਾਰਚ ਨਿਕਲ ਰਿਹਾ ਹੈ, ਜੋ ਕਿ ਭੰਡਾਰੀ ਪੁਲ ਤੋਂ ਬਾਬਾ ਫੂਲਾ ਸਿੰਘ ਬੁਰਜ ਤੱਕ ਜਾਏਗਾ। ਤਾਂ ਭੰਡਾਰੀ ਪੁਲ ਤੋਂ ਬਾਬਾ ਫੂਲਾ ਸਿੰਘ ਦੇ ਬੁਰਜ ਜਾਏਗਾ। ਕਿਣਕਾ ਮਾਤਰ ਇੱਕ ਉਪਰਾਲਾ ਹੈ ਕਿ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਨ ਲਈ, ਬੱਚਿਆਂ ਨੂੰ ਆਪਣੇ ਵਿਰਸੇ ਦੀ ਯਾਦ ਕਰਾਉਣ ਲਈ ਇਹ ਉਪਰਾਲਾ ਕੀਤਾ ਗਿਆ ਜੀ।
ਕਿੰਨਾ ਜ਼ਰੂਰੀ ਹੈ?
ਇਹ ਬਹੁਤ ਜ਼ਰੂਰੀ ਹੈ, ਹਰ ਹਰ ਪਾਸੇ ਇਹ ਉਪਰਾਲਾ ਹੋਣਾ ਜ਼ਰੂਰੀ ਹੈ। ਪਰ ਅੱਜ ਕੱਲ੍ਹ ਤਾਂ ਹਰ ਜਗ੍ਹਾ ਤੇ ਇਹ ਪ੍ਰੋਗਰਾਮ ਚੱਲ ਰਿਹਾ ਹੈ ਸਾਰੀ ਦੁਨੀਆ ਵਿੱਚ।